ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਅੱਜ ਟੋਟਲ ਵੈਸੇ ਚਾਰ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਤੇ ਦੋ ਹੀ ਵਹਿੜਾਂ। ਪਸ਼ੂ ਸਾਰੇ ਦੁੱਧ ਤੇ ਚੱਲਣ ਡਏ ਆ ਦੋਸਤੋ। ਇੱਕ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਨੀਲੀ ਰਾਵੀ ਦੀ, ਟੇਢੇ ਕੱਟ ਦੇ ਵਿੱਚ ਆ, ਬੜੀ ਪਿਆਰੀ ਮੱਝ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਹੈ, ਠੀਕ ਹੈ ਜੀ, ਪਸ਼ੂ ਖਰੀਦਣਾ ਨੀਲੀ ਰਾਵੀ ਦਾ, ਤੇ ਜਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਸੋ ਪਹਿਲੇ ਨੰਬਰ ਤੇ ਦੋਸਤੋ ਇਹ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ। ਬਾਕੀ ਸਾਰੇ ਪਸ਼ੂ ਜਿਹੜੇ ਦੁੱਧ ਚਵਾਈ ਦੇ ਜਿਹੜੇ ਚੱਲਣ ਡਏ ਨੇ, ਜਿੰਨਾ ਜਿੰਨਾ ਵੀ ਦੁੱਧ ਹੈਗਾ ਓਨੇ ਦੁੱਧ ਦੀ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ, ਬੇਸ਼ੱਕ ਕੋਈ ਦੋ ਟਾਈਮ ਚੋਕੇ ਚਾਹੇ ਕੋਈ ਤਿੰਨ ਟਾਈਮ ਚੋਕੇ, ਠੀਕ ਆ ਜੀ। ਅੱਜ ਤਰੀਕ ਦੋਸਤੋ ਚੌਦਾਂ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਢਾਈ ਕੁ ਵਜੇ ਦਾ। ਸੋ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ। ਝੰਡੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ ਹਾਂਜੀ।
ਤੇ ਅੱਜ ਆਪਣੇ ਕੋਲ ਬਹੁਤ ਵਧੀਆ ਵੈਸੇ ਇੱਕ ਨਗ ਜਿਹੜਾ ਨੀਲੀ ਰਾਵੀ ਦੇ ਵਿੱਚ ਆਇਆ।
ਹਾਂਜੀ ਹਾਂਜੀ
ਸੋ ਕਾਫੀ ਵੀਰਾਂ ਦੀ ਮੈਨੂੰ ਲੱਗਦਾ ਵੀ ਡਿਮਾਂਡ, ਤੁਹਾਨੂੰ ਫੋਨ ਕਾਲਾਂ ਵੀ ਕਾਫੀ ਆਉਂਦੀਆਂ ਰਹਿੰਦੀਆਂ।
ਹਾਂਜੀ ਹਾਂਜੀ, ਬਹੁਤ ਆਉਂਦੀਆਂ ਵੀਰ ਜੀ ਕਿ ਨੀਲੀ ਰਾਵੀ ਜੇ ਝੋਟੀ ਲੱਭ ਕੇ ਦਿਓ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਗੀਨੇ ਤੁਹਾਨੂੰ ਪਤਾ ਫਿਰ ਫੱਬਦੇ ਹੀ ਬੜੇ ਆ।
ਹਾਂ, ਲਓ ਜੀ ਦੋਸਤੋ, ਬਹੁਤ ਪਿਆਰੀ ਦੋਸਤੋ ਇਹ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਇੱਕ ਤੋਕੜਾ ਵੀਰ ਜੀ, ਇੱਕ ਵੈੜ ਸੱਜਰ ਆ ਤੇ ਇੱਕ ਤਿਆਰ ਹੀ ਆ।
ਇੱਕ ਤੋਕੜ ਹੈ ਨਾ ਆਪਣੇ ਕੋਲ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬੱਚੀ। ਹਾਂਜੀ ਹਾਂਜੀ
ਲਓ ਦੋਸਤੋ, ਦੋ ਵੈੜਾਂ, ਇੱਕ ਤਾਂ ਸੂਈ ਆ ਸੱਜਰ, ਇੱਕ ਪੂਰੀ ਤਿਆਰੀ ਵਾਲੀ ਆ। ਉਹ ਤੁਹਾਨੂੰ ਆਪਾਂ ਲਾਸਟ ਤੀਸਰੇ ਚੌਥੇ ਨੰਬਰ ਤੇ ਦਿਖਾਵਾਂਗੇ।
ਹਾਂ
ਸ਼ੁਰੂਆਤ ਇਸੇ ਮੱਝ ਤੋਂ ਕਰਦੇ ਹਾਂ ਆਪਾਂ, ਠੀਕ ਆ ਜੀ।
ਹਾਂ
ਨੀਲੀ ਰਾਵੀ ਦੀ ਆ ਦੋਸਤੋ, ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਆ, ਡੀਂਗਾ ਚੀਰ ਆਪਾਂ ਕਹਿ ਦਿੰਦੇ ਹਾਂ, ਠੀਕ ਆ।
ਹਾਂ
ਸੋ ਸੋਹਣੇ ਪਿੱਠ ਪੁੜੇ ਦੇ ਵਿੱਚ, ਬਾਕੀ ਜੰਮੀ ਪਲੀ ਪੂਰੀ ਆ। ਸੋ ਬਾਡੀ ਸਟਰਕਚਰ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦੇਣਾ, ਉਸ ਤੋਂ ਬਾਅਦ ਆਪਾਂ ਪੂਰੀ ਗੱਲਬਾਤ ਕਰ ਲੈਂਦੇ ਆ। ਆਹ ਦੇਖੋ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਨੀਲੀ ਰਾਵੀ ਦੀ ਮੱਝ ਖਰੀਦਣ ਬਾਰੇ, ਠੀਕ ਆ ਜੀ। ਸੋ ਮਗਰਲੇ ਖੁਰ ਜਿਹੜੇ ਧੁੱਪੇ ਆ, ਨਿਸ਼ਾਨੀ ਮਾਰਕਿੰਗ ਤੇ ਰਾਜੀ ਵਜਨ ਲੋਡ ਫੁੱਲ ਬੜਾ ਫੁੱਲ ਆ, ਠੀਕ ਆ ਜੀ।
ਹਾਂ,
ਸੋ ਜੰਮੀ ਪਲੀ ਆ, ਤੁਸੀਂ ਆਪ ਹੀ ਦੇਖ ਲੈਣੀ ਆ, ਆਪਾਂ ਤੋੜ ਕੇ ਆਪਾਂ ਦਿਖਾਉਣੇ ਆ ਤੁਹਾਨੂੰ।
ਛੱਡ ਦੇ।
ਝੰਡੇ ਵੀਰ, ਸੂਆ ਕਿੰਨਵਾਂ ਆ?
ਇਹ ਵੀਰ ਜੀ ਦੂਜਾ ਸੂਆ ਸੂਣਾ ਵਾ ਇਹਨੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਦਿਨ ਵੈਸੇ ਕਿੰਨੇ ਕੁ ਲੈ ਜੂ ਅਜੇ?
ਦੇਣ ਵੀਰ ਜੀ ਇਹ ਮੰਨ ਲਓ ਇਹ ਆ ਵੀ ਇਹਨੇ ਲੈ ਜੂਗੀ ਪੰਜ ਚਾਰ ਦਿਨ ਵੀਰ ਜੀ ਲੈ ਜੂਗੀ।
ਪੰਜ ਚਾਰ ਕੁ ਦਿਨ।
ਬਹੁਤ ਵਧੀਆ ਆਰਡਰ ਤਿਆਰ ਦਈ ਕਰਨ ਕਰਮਾਂ ਵਾਲੀ।
ਹਾਂ, ਲਓ ਦੋਸਤੋ, ਪੰਜ ਚਾਰ ਦਿਨ ਹਜੇ ਆਰਾਮ ਨਾਲ ਲੈ ਜੂਗੀ।
ਹਾਂਜੀ ਹਾਂਜੀ ਤੇ ਹਾਂ,
ਬਾਕੀ ਵਿਖਾਲੇ ਦੇ ਵਿੱਚ ਤੁਸੀਂ ਦੇਖ ਸਕਦੇ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਤੁਰ ਤੁਰਦੀ ਬੜੀ ਕਾਹਲੀ ਕਰਮਾਂ ਵਾਲੀ, ਜੰਮੀ ਪੁਲੀ ਪੂਰੀ ਵੀਰ ਜੀ ਵੇਖੋ ਹੈ,
ਹਾਂ ਹਾਂ, ਫੁੱਲ ਵਜਨ ਲੋਡ ਵਾਲੀ ਆ, ਠੀਕ ਆ।
ਫੁੱਲ ਵਜਨ ਲੋਟ ਵਾਲੀ ਆ ਮੰਨ ਲਓ।
ਹਾਂ
ਤੇ ਆ ਵੇਖੋ ਮਗਰੋਂ ਇਹ ਗੱਲ ਹੈਗੀ ਆ ਵੀ ਸਫਾਈਆਂ ਸਫੂਈਆਂ ਵੇਖੋ ਕਰਮਾਂ ਵਾਲੀ,
ਹੂੰ
ਤੇ ਬਹੁਤ ਸੋਹਣਾ ਆਰਡਰ ਤਿਆਰ ਕਰਨ ਦਈ ਆ, ਬਹੁਤ ਸੋਹਣੀਆਂ ਵੰਡਾਂ ਵਾ।
ਹਾਂ, ਹੈ ਵੀ ਬਿਲਕੁਲ ਐ ਪਤਲੇ ਪਿੰਡੇ ਦੇ ਵਿੱਚ ਹੈ।
ਜੇ ਮੰਨ ਲਓ ਹਾਂਜੀ ਹਾਂਜੀ, ਪਤਲੇ ਪਿੰਡੇ ਦੇ ਵਿੱਚ ਪੂਰੀ।
ਲੈ ਵੀ, ਸੋ ਲੇਵਾ ਹਵਾਨਾ ਦੋਸਤੋ ਇੱਕ ਵਾਰ ਥੋੜਾ ਨੇੜਿਓਂ ਤੁਹਾਨੂੰ ਦਿਖਾਉਣੇ ਆਪਾਂ, ਕਰੋ ਚੈੱਕ, ਠੀਕ ਹੈ।
ਹਾਂਜੀ
ਥਣ ਥੁਣ ਬਹੁਤ ਸੋਹਣਾ, ਲੰਬੇ ਥਣ ਆ।
ਹਾਂ
ਤੇ ਵੈਸੇ ਪੰਜਾਂ ਚੌਂ ਦਿਨਾਂ 'ਚ ਦੋਸਤੋ ਬਹੁਤ ਖੂਬਸੂਰਤ ਬਣ ਕੇ ਤਿਆਰ ਹੋਊਗੀ ਥੱਲੇ ਆ ਵੇਖੋ।
ਪਰਾਂ ਜਾ ਪੁੱਤ, ਪਰਾਂ ਜਾ।
ਆਹ ਦੇਖੋ।
ਹਾਂ, ਬਹੁਤ ਵੰਡਾਂ ਸੰਧੂ ਸਾਹਿਬ ਆ ਵੇਖੋ, ਅਜੇ ਨਾ ਮੰਨ ਲਓ ਉਧਰੋਂ ਕਰਮਾਂ ਵਾਲੀ ਸਾਰ ਨੂੰ ਲਾਊਗੀ, ਅਜੇ ਪੰਜ ਚਾਰ ਦਿਨ ਕੱਢ ਜਾਣੇ ਕਰਮਾਂ ਵਾਲੀ ਨੇ।
ਹੂੰ
ਉਧਰੋਂ ਮੰਨ ਲਓ ਮੰਨ ਲਓ ਇਹ ਗੱਲ ਹੈਗੀ, ਮਗਰੋਂ ਇਹਨੇ ਸਾਰ ਨੂੰ ਤੇ ਧੁੰਨ ਨੂੰ ਇਹਦਾ ਚੱਡਾ ਲੱਗਣਾ ਵਾ।
ਹੂੰ ਹੂੰ
ਹਾਂਜੀ, ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਵੀਰ ਜੀ ਕੱਢਿਆ ਵਾ।
ਪਹਿਲਣ ਨੇ।
ਹਾਂਜੀ ਹਾਂਜੀ, ਪਹਿਲਣ ਨੇ।
ਆ ਦੁੱਧ ਚੰਗਾ ਖਾਸਾ ਫਿਰ ਚੋਇਆ ਹੈ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਝੋਟੀ ਵੀਰ ਜੀ ਹੈਗੀ ਆ ਮੰਨ ਲਓ ਪੂਰੀ ਜੰਮੀ ਪਲੀ, ਵੇਖੋ ਚੌੜੀ ਚੂੜੀ ਕਿੱਦਾਂ ਉੱਤੋਂ।
ਹੂੰ
ਤੇ ਚਲੋ ਕੈਮਰੇ ਕੂਮਰੇ ਤੋਂ ਤੁਹਾਨੂੰ ਪਤਾ ਡੰਗਰ ਡਰਦਾ ਵਾ, ਨਾਲੇ ਫਿਰ ਉਹਨਾਂ ਨੇ ਕੱਟੀ ਘਰ ਦੀ ਪਾਲੀ ਜਿੰਨਾ ਤੋਂ ਆਪਾਂ ਲਈ ਆ। ਤੇ ਜਦੋਂ ਨਵੇਂ ਥਾਂ ਤੁਹਾਨੂੰ ਪਤਾ ਫਿਰ ਡੰਗਰ ਥੋੜਾ ਜਿਹਾ ਆਉਂਦਾ, ਫਿਰ ਡਰਦਾ ਵੀ ਆ ਵੀ ਕਿੱਦਾਂ ਵਾ।
ਠੀਕ ਹੈ ਜੀ। ਹੂੰ
ਹਾਂਜੀ, ਪੂਰਾ ਵੱਡੀ ਝੋਟੀ ਆ ਜੀ, ਜੰਮੀ ਪਲੀ ਕਿ ਨਹੀਂ ਫੁੱਲ।
ਠੀਕ ਹੈ ਜੀ, ਠੀਕ।
ਹਾਂਜੀ
ਲਓ ਦੋਸਤੋ, ਫੁੱਲ ਵਜਨ ਲੋਡ ਵਾਲੀ ਤੇ ਚੰਗੇ ਸੋਹਣੇ ਬਖਾਲੇ ਦੇ ਵਿੱਚ ਆ।
ਹਾਂ
ਲੇਵੇ ਹਵਾਨੇ ਦੀ ਬੜੀ ਸਫਾਈ ਸਫੂਈ ਬਹੁਤ ਜ਼ਿਆਦੀ ਆ, ਬੜਾ ਵਧੀਆ ਚੰਗਾ ਟਿਕਾਣੇ ਤੇ ਹਵਾਨਾ ਚੱਡਾ।
ਹਾਂਜੀ ਹਾਂਜੀ ਹਾਂ ਹਾਂ
ਤੇ ਇੱਕ ਵਾਰੀ ਥੋੜਾ ਬਿਲਕੁਲ ਫੇਸ ਕੁਆਲਿਟੀ ਦਿਖਾ ਦਿੰਦੇ ਆ ਤੁਹਾਨੂੰ ਫਿਰ ਨੇੜੇ ਤੋਂ। ਸੋ ਡਿੰਗਾ ਚੀਰ, ਟੇਢੇ ਕੱਟ ਦੇ ਵਿੱਚ, ਬਿੱਲੀ ਮਣਕੀ ਅੱਖ, ਠੀਕ ਹੈ ਜੀ।
ਹਾਂ, ਸਾਰੀਆਂ ਨਿਸ਼ਾਨੀਆਂ ਸੰਧੂ ਸਾਹਿਬ ਹੈਗੀਆਂ ਵਾ। ਚਲੋ ਕਰਮਾਂ ਲਿਆ।
ਆ ਸਿੰਘ ਥੋੜੇ ਖੁੱਲੇ ਆ ਗਏ ਹਨਾ।
ਹਾਂਜੀ, ਸਿੰਘ ਵੀਰ ਜੀ ਸੁੱਲੇ ਨਹੀਂ ਆ, ਵੇਖੋ ਪੂਰਾ ਵਧੀਆ ਵਾ ਸਿੰਘ। ਉਹ ਨਾ ਕੁੰਡੇ ਚੜਾ ਕੇ ਨਾ, ਜਦੋਂ ਦੱਸਿਆ ਵੀ ਕੁੰਡੇ ਚੜਾ ਲਿਆ ਇਹਨੇ ਕਿਤੇ ਸਿੰਘ, ਤੇ ਉਹ ਖੋ ਖੂਤੋਂ ਮੰਨ ਲਓ ਤੜਾ ਲਿਆ ਵਾ।
ਹਾਂ ਹਾਂ
ਹੋਰ ਸਿੰਘ ਤੇ ਚਲੋ ਕੁੰਡਿਆਂ 'ਚ ਹੀ ਆਉਂਦਾ, ਛੋਟਿਆਂ 'ਚ ਹੀ ਆਉਂਦਾ ਵਾ।
ਹਾਂ
ਤੇ ਬਾਕੀ ਚਲੋ ਜੋ ਵੀ ਕੋਹਾ ਵੀ ਵੀਰ ਭਰਾ ਦੇ ਆਪਾਂ ਕੋਈ ਦੱਸ ਦਿੰਨੇ ਆ ਵੀ ਖੋਖਾ ਲੱਥਾ ਵਾ।
ਆ ਬਿਲਕੁਲ ਬਿਲਕੁਲ, ਇੱਕ ਸਿੰਘ ਦਾ ਖੋਕ ਲੱਥਾ।
ਹਾਂਜੀ ਹਾਂਜੀ, ਬਾਕੀ ਇਹ ਵੀ ਵੇਖੋ ਮਗਰੋਂ ਇਹ ਆ ਵੀ ਝੋਟੀ ਕਸਰ ਨਹੀਂ ਸੰਧੂ ਸਾਹਿਬ ਕੋਈ ਵੀ ਹੈਗੀ ਕਰਮਾਂ ਵਾਲੀ 'ਚ।
ਹਾਂ, ਤੇ ਝੰਡੇ ਵੀਰ ਕੀ ਡਿਮਾਂਡ ਕਰਦੇ ਜੀ ਇਹਦੀ?
ਹਾਂ, ਡਿਮਾਂਡ ਵੀਰ ਜੀ ਇਹਦੀ ਆਪਾਂ ਮੁੱਲ ਇਹਦਾ ਕਰਦੇ ਆ ਆਪਾਂ ਇੱਕ ਪੰਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇੱਕ ਵੀਹ ਦੀ ਵੀਰ ਜੀ ਦੇ ਦਾਂਗੇ ਝੋਟੀ।
ਦੇ ਇੱਕ ਇੱਕ ਵੀਹ ਦੀ, ਠੀਕ ਹੈ ਜੀ।
ਹਾਂਜੀ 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 ਹਾਂਜੀ, ਝੋਟੀ ਦੇ ਵੀਰ ਜੀ ਚਲੋ ਇਹ ਗੱਲ ਹੈਗੀ, ਭਾਵੇਂ ਚਲੋ ਮੁੱਲ ਭਾਵੇਂ ਡੇਢ ਵੀ ਕਰੀ ਜਾਈਏ, ਪਰ ਨਹੀਂ ਆਪਾਂ ਨੂੰ ਜੇ ਕਹੇ ਭੈਣ ਭਰਾ ਨੇ ਦਿੱਤੀ ਨਾ ਜਾਇਜ਼, ਤੇ ਆਪਾਂ ਵੀਰ ਜੀ ਜਾਇਜ਼ ਹੀ ਦੇਣੀ ਹੈ।
ਹੂੰ ਹੂੰ
ਹਾਂਜੀ, ਆਹ ਵੇਖੋ ਚੱਡਾ ਚੁੱਡਾ ਵੇਖੋ ਵੀ ਕਿਸ ਤਰ੍ਹਾਂ ਲੱਗਾ। ਚਲੋ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਤੇ ਜਿਹੜਾ ਵਾ ਡੰਗਰ ਚਲੋ ਕਰਦਾ ਹੀ ਆ। ਸਾਰੀਆਂ ਹੀ ਵੰਡਾਂ ਕਰਮਾਂ ਵਾਲੀ ਨੂੰ, ਜੇ ਕਹੇ ਨੇ ਵੀ ਸੋਹਣੇ ਸੋਹਣਿਆ ਦੁੱਧ ਪਿਆਊਗੀ, ਜੇ ਕਰਮਾਂ ਪਵਾ ਦੂਗੀ, ਜੇ ਚੰਗੇ ਫਾਰਮਰ ਕੋਈ ਸਾਂਭ ਸੰਭਾਲ ਵਾਲੇ ਕੋ ਚਲ ਗਈ ਤੇ।
ਆ ਬਿਲਕੁਲ।
ਹਾਂਜੀ, ਪਿੱਛੋਂ ਵੀ ਵੇਖ ਲਓ ਜੰਮੀ ਪਲੀ ਆਈ ਪੂਰੀ, ਕੋਈ ਕਸਰ ਨਹੀਂ ਕੋਈ ਵੀ ਜੇ ਆਪਾਂ।
ਨਹੀਂ ਨਹੀਂ, ਕੋਈ ਕਸਰ ਹੀ ਨਹੀਂ ਗੀ, ਬਹੁਤ ਸੋਹਣੀ ਸੇਵਾ ਦੇ ਵਿੱਚੋਂ ਆਈ ਆ।
ਹਾਂਜੀ ਹਾਂਜੀ, ਬਹੁਤ ਬਹੁਤ ਸੇਵਾ ਬੰਦਿਆਂ ਦੀ।
ਠੀਕ ਹੈ ਜੀ।
ਹਾਂਜੀ
ਬਾਕੀ ਜੰਮੀ ਪਲੀ ਪੂਰੀ ਫੁੱਲ ਵਜਨ ਲੋਡ ਵਾਲੀ, ਇੱਕ ਲੱਖ ਵੀਹ ਹਜ਼ਾਰ ਦੋਸਤੋ ਲੈਣ ਦੇਣਾ, ਤੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਹੋਰ ਵੀ ਹੋ ਜਾਊਗਾ ਮਾਨਤਾਨ, ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਕਰ ਦਾਂਗੇ ਮਾਨ ਤਾਨ ਵੀਰ ਜੀ ਕੋਈ।
ਹਾਂ, ਸੋ ਕਾਫੀ ਚੰਗੀ ਮੱਝ ਤੇ ਰਵੇ ਦੇ ਵਿੱਚੋਂ ਆ, ਚੰਗੇ ਰਵੇ ਦੇ ਵਿੱਚੋਂ, ਤੇ ਗਾਂਹ ਕੋਈ ਵੀਰ ਅੱਗੇ ਚੰਗੀ ਬਰੀਡ ਤੇ ਵੀ ਕੰਮ ਕਰ ਸਕਦਾ।
ਹਾਂ ਹਾਂ ਹਾਂਜੀ ਹਾਂਜੀ, ਬਹੁਤ ਬਰੀਡ ਵੇਜ ਤੇ ਕੰਮ ਕਰਨ ਵਾਲੀ ਆ ਸੰਧੂ ਸਾਹਿਬ।
ਹਾਂ
ਹਾਂਜੀ ਹਾਂਜੀ, ਬਹੁਤ ਕਰਮਾਂ ਵਾਲੀ, ਚਲੋ ਨਵੀਂ ਆ ਨਾਲੇ ਸਾਰੇ ਵੀਆਂ ਦਾ।
ਆ ਨਵੀਂ ਨਵੀਂ।
ਚਲੋ ਇਹ ਜਿੰਨੇ ਵੀ ਚਲੋ ਵੀਰ ਭਰਾ ਦੇ ਡਿਮਾਂਡ ਹੁੰਦੀ ਆ ਵੀ ਪਹਿਲਣ ਦੂਜਣ ਝੋਟੀ ਲੈ ਕੇ ਮੰਨ ਲਾ ਵੀ ਖੁਸ਼ ਹੁੰਦੇ ਆ।
ਹਾਂ ਬਿਲਕੁਲ।
ਹਾਂਜੀ, ਵੀ ਜਿੰਨੇ ਗਾਂ ਵੀ ਕੋਈ ਇਹਨ ਕਰਮਾਂ ਵਾਲੀ ਨੂੰ ਕੋਈ ਦਸ ਸੂਏ ਪੀਊਗਾ ਕੋਈ ਤੇ ਨਜ਼ਾਰੇ ਲਊ ਕਿ ਨਹੀਂ।
ਹੂੰ ਲਓ ਵੀ ਭਰਾਵੋ, ਬਹੁਤ ਖੂਬਸੂਰਤ, ਠੀਕ ਹੈ ਜੀ, ਤੇ ਚੰਗੀ ਮੱਝ ਆ।
ਹਾਂਜੀ ਹਾਂਜੀ ਹਾਂ ਹਾਂ
ਬਾਕੀ ਮੇਰਾ ਵੀਰ ਜਿਹੜਾ ਭਰਾ ਨੂੰ ਪਸੰਦ ਆਊਗੀ ਆਪਣੀ ਟਿੱਪ ਕੇ ਤਸੱਲੀ ਪਹਿਲਾਂ ਕਰ ਲਿਓ, ਠੀਕ ਆ।
ਹਾਂਜੀ ਹਾਂਜੀ, ਪੂਰੀ ਵੀਰ ਵੀਰ ਜੀ ਨਾ ਵੀਰ ਜੀ ਨਾ, ਉਹ ਫੁੱਲ ਗਰੰਟੀ ਆ, ਉਹਨਾਂ ਤੋਂ ਵੀ ਆਪਾਂ ਫੁੱਲ ਗਰੰਟੀ ਰਹੀ ਆ।
ਭਾਰ ਪਿੱਛੇ ਦੀ ਕੋਈ ਸਮੱਸਿਆ? ਠੀਕ ਹੈ,
ਰਾਤ ਦੀ ਆਪਣੇ ਕੋਲ ਝੋਟੀ ਆਈ, ਕਿਤੇ ਨੇ ਕਰਮਾਂ ਵਾਲੀ ਨੇ ਮਾਸਾ ਨਹੀਂ, ਮੰਨ ਲਓ ਵੀ ਤੇਪਾ ਤੂਪਾ ਵੀਰ ਜੀ ਐ ਫੁੱਲ ਆਪਾਂ ਵਰਾ ਕੇ ਕਰਕੇ ਆਪਾਂ ਤਸੱਲੀ ਕਰਕੇ ਵੀਰ ਜੀ ਲਿਆਉਂਦੇ ਆ।
ਠੀਕ ਹੈ ਜੀ, ਬਿਲਕੁਲ
ਬਾਕੀ ਕੋਈ ਮੇਰਾ ਵੀਰ ਭਰਾ ਭਾਵੇਂ ਆਪਣੇ ਕੋਲ ਤੇਪ ਲੇ, ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਕਰੇ।
ਵੀ ਆਪਦੀ ਤਸੱਲੀ ਕਰੇ, ਹਨਾ।
ਹਾਂਜੀ, ਆਪਾਂ ਤਸੱਲੀ ਕਰਕੇ ਲਿਆਉਂਦੇ, ਅਗਲਾ ਜਿੱਦਾਂ ਮਰਜ਼ੀ ਤਸੱਲੀ ਕਰ ਲੇ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ, ਅਗਲੇ ਪੈਸੇ ਲਾਉਣੇ ਆ, ਠੀਕ ਹੈ ਨੀ ਗੱਲ? ਹਾਂਜੀ ਤੇ
ਲੈ ਵੀ ਝੰਡੇ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਕ ਆਹ ਮੱਝ ਖੜੀ ਹੈ, ਤੋਕੜ ਆ ਗਈ ਹੈ ਜੀ।
ਹਾਂਜੀ ਹਾਂਜੀ, ਇਹ ਵੀਰ ਜੀ ਤੋਕੜਾ।
ਲਓ ਵੀ, ਸੋ ਮੱਝ ਦੋਸਤੋ ਅਗਲੀ ਇਹ ਤੋਕੜ ਆ, ਠੀਕ ਆ ਜੀ।
ਹਾਂ ਹਾਂ ਹਾਂ, ਇਹ ਵੀਰ ਜੀ ਮੰਨ ਲਓ ਚਲੋ ਇਹ ਆ ਵੀ ਲੱਗਦੀ ਤੇ ਚਲੋ ਪਹਿਲਣ ਭਾਵੇਂ ਕੋਈ ਦੂਜੇ ਵੀ ਝੋਟੀ ਮੰਨ ਲੇ, ਚਾਹੇ ਦੂਜੇ ਲਈ ਗਾਂਹ ਤਿਆਰ ਹੋ ਹੋਣ ਵਾਲੀ ਹੋਊ ਕਰਮਾਂ ਵਾਲੀ।
ਤੇ ਇਹ ਸੂਏ ਕਿੰਨਵੇਂ ਮੰਨਣ ਦਾ ਫਿਰ? ਅੱਛਾ ਇਹ, ਅੱਛਾ,
ਹਾਂਜੀ ਹਾਂਜੀ, ਤੇ ਦੁੱਧ ਇਹਦੇ ਥੱਲੇ ਹੈਗਾ ਵੀਰ ਜੀ ਛੇ ਕਿੱਲੋ, ਪਰ ਮਿੱਠੀ ਕਰਮਾਂ ਵਾਲੀ ਬੜੀ ਜੇ।
ਹੂੰ ਹੂੰ ਲਓ ਵੀ ਭਰਾਵਾ,
ਹਾਂਜੀ ਹਾਂਜੀ, ਦੋਵੇਂ ਡੰਗ ਹੀ ਇਹ ਗੱਲ ਹੈਗੀ ਆ ਵੀ ਪਹਾੜੇ ਤੇ ਕਰਮਾਂ ਵਾਲੀ ਮਿਲਦੀ ਆ।
ਹਾਂ
ਤੇ ਬਾਕੀ ਇਹ ਆ ਵੀ ਕਿਤੇ ਮੰਨ ਲਓ ਜੇ ਕਿਸੇ ਵੇਲੇ ਕੋਈ ਟੀਕਾ ਵੀ ਲਵਾਉਂਦੀ ਆ ਨਾ ਕਿਸੇ ਵੇਲੇ, ਤੇ ਮੰਨ ਲਓ ਇਹ ਆ ਵੀ ਇਹ ਇੱਕ ਲੱਤ ਨਹੀਂ ਕਰਮਾਂ ਵਾਲੀ ਮਾਰੂਗੀ, ਲੱਤ ਦੀ ਆਪਣੀ ਫੁੱਲ ਗਰੰਟੀ ਹੈ।
ਹਾਂ ਹਾਂ ਨਹੀਂ ਹੁਣ ਪਹਾੜੇ ਤੇ ਕਿ ਟੀਕੇ ਤੇ ਆਪਣੇ ਕੋਲ?
ਹੁਣ ਪਹਾੜੇ ਤੇ ਵੀਰ ਜੀ, ਹਾਂਜੀ, ਪਹਿਲਾਂ ਆਣ ਕੇ ਆਪਣੇ ਕੋਲ ਨੇ ਦਿਹਾੜੀ ਕੀਤਾ ਵਾ, ਬਾਕੀ ਹੁਣ ਵਧੀਆ ਪਹਾੜੇ ਤੇ ਮਿਲਣ ਡਈ ਹੈ।
ਹੂੰ ਲਓ ਦੋਸਤੋ, ਪਹਾੜੇ ਤੇ ਮਿਲਦੀ ਆ ਤੇ ਛੇ ਕਿਲੋ ਦੁੱਧ ਇਹਦੇ ਥੱਲੇ, ਮੱਝ ਦੇ ਥੱਲੇ ਆ।
ਹਾਂਜੀ ਹਾਂਜੀ, ਚਵਾ ਐਡਾ ਸੋਹਣਾ ਕਰਮ ਵਾਲੀ। ਹਾਂ ਹਾਂ ਹਾਂ
ਤੇ ਬਾਕੀ ਆ ਤੁਸੀਂ ਵੇਖ ਸਕਦੇ ਜੇ ਛੇ ਕਿਲੋ ਦੁੱਧ ਤੋਕੜ ਆ।
ਹਾਂ ਹਾਂਜੀ
ਸੋ ਕਿਸੇ ਤਰ੍ਹਾਂ ਦਾ ਜੇਕਰ ਦੋਸਤੋ ਬਣਿਆ ਹੋਵੇ ਪਸ਼ੂ ਤੋਂ ਉਹਦਾ ਵੇਰਵਾ ਪਾ ਦਿੰਦੇ ਆ, ਪਰ ਇਹ ਬਣੀ ਨਹੀਂ ਗਈ ਅਜੇ।
ਹਾਂ, ਨਹੀਂ ਨਹੀਂ ਵੀਰ ਜੀ, ਨਹੀਂ ਬਣੀ ਨਹੀਂ ਐਵੇਂ ਆਪਾਂ ਨਹੀਂ ਨਾ, ਉਹਨਾਂ ਵੀ ਆਪਾਂ ਨੂੰ ਕਿਹਾ ਵੀ ਨਹੀਂ ਬਣੀ, ਤੇ ਆਪਣੇ ਕੋ ਵੀ ਆਈ ਨੂੰ ਅੱਜ ਚਾਰ ਕੁ ਦਿਨ ਹੋਏ ਆ।
ਹੂੰ ਹਾਂ
ਤੇ ਬਾਕੀ ਚੱਡਾ ਚੁੱਡਾ ਤੇ ਕਰਮਾਂ ਵਾਲੀ ਆ ਵੇਖੋ ਸੱਜਰਾਂ ਵਾਲਾ ਹੀ ਲਈ ਫਿਰਦੀ ਉਸ ਤਰ੍ਹਾਂ, ਵਿਖਾਵਾ ਵਖੂਆ ਪੂਰਾ ਚਵਾ ਪਸਮਾ ਵੀ ਕਰਮਾਂ ਵਾਲੀ, ਮਿੱਠੀ ਠੰਡੀ ਮਿੱਠੀ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ ਕਰਮਾਂ ਵਾਲੀ।
ਠੀਕ ਆ, ਇਹ ਮੋਟੀ ਧਾਰ ਵਧੀਆ ਪੋਲੀ ਆ।
ਹਾਂਜੀ ਹਾਂ, ਵਧੀਆ ਵੀਰ ਜੀ, ਐ ਚਵਾ ਦੀ ਫੁੱਲ ਗਰੰਟੀ ਆ ਆਪਣੀ।
ਠੀਕ ਆ,
ਹਾਂਜੀ ਹਾਂਜੀ, ਕੋਈ ਚਵਾਜ ਨਹੀਂ ਕੋਈ ਵੀ ਮੰਨ ਲਓ, ਫਿਰ ਲੱਤ ਵੀ ਮਾਰ ਜੇ ਤੇ ਤਾਂ ਵੀ ਆਪਣੀ ਫੁੱਲ ਗਰੰਟੀ ਹੈ।
ਹਾਂ ਛੇ ਕਿਲੋ ਹੈਗਾ ਦੁੱਧ ਬਾਕੀ ਮੌਕੇ ਤੇ।
ਹਾਂਜੀ ਹਾਂ, ਛੇ ਕਿਲੋ, ਹਾਂਜੀ ਛੇ ਕਿਲੋ ਵੀਰ ਜੀ, ਛੇ ਕਿਲੋ ਦੀ ਫੁੱਲ ਗਰੰਟੀ ਹੈ।
ਕਿਉਂ ਦੂਰੋਂ ਨੇੜਿਓਂ ਝੰਡੇ ਵੀਰ ਕਿਸੇ ਨੇ ਆਉਣਾ ਹੁੰਦਾ ਤੇ ਇਹ ਨਾ ਹੋਵੇ ਇੱਥੇ ਆਣ ਕੇ ਬਾਅਦ 'ਚ ਦੁੱਧ ਘਟਦਾ ਰਹੇ।
ਮੈਂ ਨਾ ਵੀਰ ਜੀ ਮੈਂ ਨਾ ਵੀਰ ਜੀ ਨਹੀਂ ਘਟਦਾ, ਪੰਜ ਕਿਲੋ ਦੀ ਆਪਣੀ ਫੁੱਲ ਗਰੰਟੀ, ਭਾਵੇਂ ਥਾਣ ਧਾਰ ਬਣਾ ਮਾਰੇ ਕੋਈ।
ਹਾਂ ਠੀਕ ਆ,
ਹਾਂਜੀ ਹਾਂਜੀ, ਪੰਜ ਕਿਲੋ ਇਹ ਗੱਲ ਹੈਗੀ ਆ ਵੀ ਕਈ ਵਾਰੀ ਕਿਲੋ ਖੰਡ ਘਟ ਜਾਂਦਾ, ਮੁੜ ਕੇ ਭੈਣ ਭਰਾ ਇਤਰਾਜ਼ ਕੋਈ ਕਰਦਾ ਵੀ ਲੈ ਕਿਲੋ ਘਟ ਗਿਆ।
ਹਾਂ
ਤੇ ਬਾਕੀ ਇਹ ਆ ਵੀ ਕੋਈ ਲੱਤ ਨਾ ਮਾਰੂ, ਕੋਈ ਛੜੀ ਨਾ ਮਾਰੂ ਕਰਮਾਂ ਵਾਲੀ।
ਠੀਕ, ਇਹ ਦੇ ਦਾਂਗੇ ਕਿੰਨੇ ਦੀ ਆਪਾਂ?
ਹਾਂਜੀ ਹਾਂਜੀ ਵੀਰ ਜੀ, ਇਹ ਹਾਂ ਨਾ ਦੇਣੀ ਪੰਤਾਲੀ ਦੀ ਆ।
ਹਾਂ
ਹਾਂਜੀ ਹਾਂਜੀ, ਵੇਖੋ ਵੰਡਾ ਮੁੰਡਾ ਇਹ ਆ ਵੀ ਠੰਡੀ ਮਿੱਠੀ ਕਰਮਾਂ ਵਾਲੀ ਬੜੀ ਆ।
ਹੂੰ ਲਓ ਜੀ, ਇਹ ਹਾਂ ਨਾ ਜਿਹੜੀ ਦੋਸਤੋ ਪੰਤਾਲੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂ ਹਾਂਜੀ ਹਾਂਜੀ
ਸੋ ਤੋਕੜ ਇਹ ਮੱਝ ਆ, ਅੱਗੇ ਹੀਟ ਆ ਗਈ ਤੇ ਕੋਈ ਵੀਰ ਆਪਦੀ ਤੁਸੀਂ ਬਿਲਕੁਲ ਘਰੇ ਲਿਜਾ ਕੇ ਆਪਦੀ ਦੇਖ ਰੇਖ ਦੇ ਵਿੱਚ ਲਵਾ ਸਕਦੇ ਜੀ।
ਹਾਂ ਹਾਂ ਹਾਂਜੀ ਹਾਂਜੀ ਹਾਂ, ਬਾਕੀ ਹੋ ਜਾਣਾ ਵੀਰ ਜੀ, ਇਹਨੇ ਦਿਹਾੜੀ ਡੰਗ 'ਚ ਕਰਮ ਵਾਲੀ ਨੇ ਬਣ ਜਾਣਾ ਜੀ।
ਫਿਲਹਾਲ ਤੋਕੜ ਤੇ ਛੇ ਕਿਲੋ ਦੁੱਧ ਦੱਸਿਆ, ਪੰਜ ਕਿਲੋ ਜਿਹੜਾ ਹੁਣ ਮੌਕੇ ਤੇ ਚੋ ਕੇ। ਹਾਂ
ਠੀਕ ਆ, ਡੋਕੇ ਡਾਕੇ ਦਹਿ ਵੀ ਪਾਉਣ ਕਰਮਾਂ ਵਾਲੀ, ਇਹਨੇ ਬਣ ਜਾਣਾ ਦਿਹਾੜੀ ਡੰਗ 'ਚ।
ਹਾਂ ਹੂੰ
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਕਰਮਾਂ ਵਾਲੀ, ਇਹ ਨਹੀਂ ਕਿਤੇ ਮਾਸਾ ਕਿਤੇ ਕਾਹਲੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆਵੇ।
ਤੇ ਹਾਂਜੀ ਹਾਂਜੀ ਹਾਂ ਹਾਂ।
ਠੀਕ ਹੈ ਜੀ। ਲੈ ਵੀ ਵੀਰ ਝੰਡੇ, ਇਹ ਤਾਂ ਹੋ ਗਈ ਆਪਣੇ ਕੋਲ ਤੋਕੜ ਇੱਕ ਨਗ। ਇਧਰਲੇ ਬੰਨੇ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਖੜੀਆਂ ਤੇ ਪਹਿਲੇ ਨੰਬਰ ਤੇ ਆ ਜਿਹੜੀ ਬਲੈਕ ਰੰਗ ਦੇ ਵਿੱਚ ਵਹਿੜ
ਇਹ ਵੀਰ ਜੀ ਝੁੰਗੀ ਵੱਛੀ ਆ।
ਝੁੰਗੀ ਆ।
ਹਾਂਜੀ ਹਾਂਜੀ, ਸੂਈ ਆ ਤਾਜੀ ਵੀਰ ਜੀ ਇਹ।
ਲਓ ਜੀ, ਤਾਜੀ ਕਿੰਨੇ ਕੁ ਦਿਨ ਹੋ ਗਏ ਅੱਜ?
ਇਹਨੂੰ ਅੱਜ ਵੀਰ ਜੀ ਹੋ ਗਏ ਆ ਬਾਰਾਂ ਤੇਰਾਂ ਦਿਨ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਕੀ ਤੇ
ਮਗਰ ਵੱਛੀ ਵੀਰ ਜੀ, ਵੱਛੀ ਬੜੀ ਵਧੀਆ ਟੀਕੇ ਦੀ।
ਮਗਰ ਵੱਛੀ। ਲਓ ਵੀ ਮਗਰ ਵੀ ਵੱਛੀ ਹੈ ਦੋਸਤੋ, ਝੁੰਗੀ ਆ, ਠੀਕ ਹੈ ਜੀ।
ਹਾਂ ਹਾਂ ਹਾਂ
ਮਾੜੇ ਮਾੜੇ ਜਿਹੜੇ ਸਿੰਗ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਇੰਚ ਸਿੰਗ ਦਿਖਾਈ ਦੇਣਗੇ।
ਹਾਂ
ਤੇ ਕੱਦ ਵੇਖੋ ਤੁਸੀਂ, ਪੂਰੀ ਜੰਮੀ ਪਲੀ, ਫੁੱਲ ਵਜਨ ਲੋਡ ਦੇ ਵਿੱਚ, ਚੰਗੀ ਰਾਜੀ ਵਜਨ ਲੋਡ ਵਾਲੀ, ਠੀਕ ਹੈ ਜੀ।
ਹਾਂ
ਆ ਦੇਖੋ।
ਹਾਂ।
ਅੱਛਾ ਝੰਡੇ ਵੀਰ, ਸੂਈ ਨੂੰ ਕਿੰਨੇ ਦਿਨ ਦੱਸਿਆ?
ਇਹਨੂੰ ਅੱਜ ਬਾਰਾਂ ਤੇਰਾਂ, ਹਾਂਜੀ ਹਾਂਜੀ, ਬਾਰਾਂ ਤੇਰਾਂ ਦਿਨ ਹੋਏ ਵੀਰ ਜੀ।
ਬਾਰਾਂ ਤੇਰਾਂ ਦਿਨ। ਦੁੱਧ ਹੁਣ ਕਿੰਨਾ ਇਸ ਵਕਤ?
ਦੁੱਧ ਵੀਰ ਜੀ ਇਹ ਦੱਸੇ ਹੁਣ ਬਾਰਾਂ ਤੇਰਾਂ ਕਿਲੋ ਹੈਗੀ, ਬਾਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਆ।
ਵੀ ਬਾਰਾਂ ਕਿਲੋ ਜਿਹੜਾ ਚੋ ਕੇ ਭਾਂਡੇ 'ਚ ਪੈਂਦਾ ਦੁੱਧ, ਉਹਦੀ ਗੱਲ ਕਰਦੇ ਆਪਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਬਾਲਟੀ ਬਾਲਟੀ ਕਰਮਾਂ ਵਾਲੀ ਡੱਕਦੀ ਜੇ ਦੋਵੇਂ ਟਾਈਮ।
ਹੂੰ ਹੂੰ ਲਓ ਦੋਸਤੋ, ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਤੇ ਕੱਦ ਵੱਡਾ ਹੈ, ਠੀਕ ਹੈ ਜੀ, ਕੱਦ ਵੱਡਾ।
ਹਾਂਜੀ ਹਾਂਜੀ, ਪੂਰੀ ਫੁੱਲ। ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਬਾਕੀ ਥਣ ਦੇ ਵਿੱਚ ਤੁਹਾਨੂੰ ਇੱਕ ਵਾਰੀ ਹੋਰ ਆਪਾਂ ਥੋੜੀ ਨੇੜਿਓਂ ਦਿਖਾ ਦਈਏ, ਵੇਖੋ,
ਹਾਂ
ਠੀਕ ਹੈ। ਸੋ ਥਣ ਤੁਹਾਨੂੰ ਬਹੁਤ ਵਧੀਆ, ਪੂਰਾ ਹੱਥੀ ਚਵਾਈ ਵਾਲਾ ਥਣ।
ਹੂੰ, ਹਾਂ
ਸੋ ਰੰਗ ਰੁੰਗ ਮੂੰਹ ਮੱਥੇ ਦੀ ਬੜੀ ਚੰਗੀ ਹੈ, ਠੀਕ ਆ।
ਹਾਂ ਹਾਂਜੀ ਹਾਂਜੀ।
ਤੇ ਮਗਰ ਵੱਛੀ ਫੀਮੇਲ ਕਾਫ, ਠੀਕ ਹੈ। ਬਾਕੀ ਚਵਾਈ ਚ ਵੀ ਚੰਗੀ ਨਿਕਲੀ ਝੰਡੇ ਵੀਰ,
ਵਧੀਆ ਵੀਰ ਜੀ ਵਧੀਆ, ਐ ਚਵਾਈ ਚੂਈ ਬਹੁਤ ਵਧੀਆ ਆ ਵੱਛੀ ਜੇ ਦੀ ਆ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਵੱਛੀ ਵੀ ਪੂਰੀ ਜੰਮੀ ਪਲੀ ਮਗਰ ਕੇ।
ਹਾਂਜੀ ਹਾਂਜੀ, ਆ ਵੇਖੋ।
ਲਓ ਵੀ ਆਹ ਮਗਰ ਵੱਛੀ ਹੈ, ਠੀਕ ਹੈ ਜੀ।
ਹਾਂ
ਤੇ ਬਾਰਾਂ ਤੇਰਾਂ ਦਿਨਾਂ ਦਾ ਵੀਰ ਦੱਸ ਰਿਹਾ ਸੂਆ, ਆਹ ਮਗਰ ਵੱਛੀ ਹੈ ਡੱਬੀ, ਠੀਕ ਹੈ ਜੀ।
ਹਾਂ ਹਾਂ
ਤੇ ਬਹੁਤ ਵਧੀਆ ਚੰਗੀ ਵੱਛੀ ਮਗਰ ਤਿਆਰ ਹੋ ਜੂਗੀ, ਠੀਕ ਆ।
ਹਾਂ
ਤੇ ਝੰਡੇ ਵੀਰ ਬਾਰਾਂ ਤੇਰਾਂ ਹੁਣ ਬਾਰਾਂ ਕਿਲੋ ਦੁੱਧ ਆ ਇਸ ਵਕਤ,
ਹਾਂ, ਬਾਰਾਂ ਕਿਲੋ ਦੁੱਧ ਵੀਰ ਜੀ ਹੈਗਾ ਤੇ ਥੱਲੇ ਹੁਣ ਵਧੀਆ ਐ ਤਿਆਰ ਫੁੱਲ।
ਆਪਾਂ ਦੇਈਏ ਕਿੰਨੇ ਦੀ ਫਿਰ?
ਦੇਣੀ ਵੀਰ ਜੀ ਜਾਇਜ਼ ਹੀ ਆ, ਮੁੱਲ ਇਹਦਾ ਪੈਂਤੀ ਹਜ਼ਾਰ ਆ, ਬੱਤੀ ਹਜ਼ਾਰ ਦੀ ਦੇ ਦਈਏ।
ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਬੱਤੀ ਹਜ਼ਾਰ ਦੀ ਦੇ ਦਈਏ, ਮੁੱਲ ਬਿਲਕੁਲ ਜਾਇਜ਼ ਹੀ ਆ। ਤੁਹਾਨੂੰ ਪਤਾ ਵਾ ਨਾਲੇ ਮੌਸਮ ਨਾਲ ਜਿਸ ਤਰ੍ਹਾਂ ਮਰਜ਼ੀ ਕੋਈ ਦੁੱਧ ਦਾ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀ ਨੇ ਸਾਰੀ ਜਾਣਾ, ਪੂਰੀ ਜੰਮੀ ਪਲੀ ਵੱਡੀ ਵਹਿੜ ਆ ਉਸ ਤਰ੍ਹਾਂ।
ਹੂੰ
ਚਲੋ ਇੰਨਾ ਵੀ ਥੋੜਾ ਥੋੜਾ ਜਿਹਾ ਚਲੋ ਤੁਹਾਨੂੰ ਨਿੱਕੇ ਨਿੱਕੇ ਸਿੰਗ, ਬਾਕੀ ਇਹ ਝੁੰਗੀ ਦੀ ਤੇ ਵੀਰ ਜੀ ਡਿਮਾਂਡ ਹੈਗੀ ਫੁੱਲ।
ਠੀਕ ਹੈ ਜੀ। ਹੂੰ
ਕਹੇ ਵੀਰ ਨੇ ਘਰੇ ਦੁੱਧ ਦਾ ਕੋਈ ਆਮ ਛੋਟੇ ਫਾਰਮਰ ਨੇ ਵਧੀਆ ਗੁਜ਼ਾਰ ਗੁਜ਼ਾਰੇ ਵਾਲੀ ਬਹੁਤ ਵਧੀਆ ਵੱਛੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਪੈਂਤੀ ਹਜ਼ਾਰ ਮੁੱਲ ਆ, ਬੱਤੀ ਹਜ਼ਾਰ ਲੈ ਜਾਂਦੇ ਆ। ਬਾਕੀ ਲੇਵੇ ਥਣਾਂ ਦੀ ਬੜੀ ਸਾਫ਼ ਆ ਤੇ ਮਗਰ ਵੀ ਵੱਛੀ ਆ, ਠੀਕ ਹੈ ਜੀ।
ਹਾਂ ਹਾਂ ਹਾਂ, ਆ ਵੇਖੋ।
ਆ ਦੇਖੋ,
ਹਾਂ ਆ ਹਾਂ,
ਥਣ ਥੁਣ ਬਹੁਤ ਸਵਾਦੀ, ਪੂਰਾ ਮੁੱਠੀ ਥਣ ਆ। ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰ ਲੇ। ਬਾਕੀ ਸਫਾਈਆਂ ਸਫੂਈਆਂ ਬਹੁਤ ਆ, ਸ਼ਾਈਨਿੰਗ ਸ਼ੂਨਿੰਗ ਚਮਕ ਚਮਕ ਪੂਰੀ ਆ।
ਜਿੱਦਾਂ ਮਰਜ਼ੀ ਦੋ ਡੰਗ ਵੀਰ ਜੀ ਆਪਣੀ ਕੋਈ ਤਸੱਲੀ ਕਰ ਲੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰ ਝੰਡੇ, ਵਧੀਆ ਚੰਗੀ ਆ ਬੈੜ।
ਹਾਂ ਹਾਂ
ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇਹ ਗੱਭਣ ਆ ਗਈ।
ਹਾਂਜੀ, ਇਹ ਗੱਭਣ ਆ ਗਈ ਵੀਰ ਜੀ, ਇਹ ਜਿਹਨੂੰ ਆਪਾਂ ਹਰਿਆਣਵੀ ਨਸਲ ਆਖ ਦਿੰਦੇ ਉਹ ਆ ਗਈ ਏ।
ਅੱਛਾ ਜੀ, ਹਰਿਆ ਹਰਿਆਣੇ ਦੀ ਆ ਗਈ ਆ।
ਹਾਂਜੀ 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 ਹਰਿਆਣਵੀ ਨਸਲ ਆ ਗਈ ਆ।
ਲਓ ਜੀ, ਹਰਿਆਣੇ ਦੀ।
ਬਹੁਤ ਠੰਡੀ ਧੀਰੀ ਆ ਵੱਛੀ, ਚਲੋ ਇਹ ਨਹੀਂ ਵੀ ਨਹੀਂ।
ਇਹ ਸੂਬੇ ਕਿੰਨਵੇਂ ਸੂਗੀ ਅੱਗੇ?
ਬਾਕੀ ਵੇਖੋ ਇਹ ਵੀਰ ਜੀ ਦੂਜਾ ਮਾਰਾ ਆਪਾਂ ਤੋਂ ਉਹਨਾਂ ਆਖਿਆ ਵੀ ਪਹਿਲਾਂ ਹੀ ਸੂਣਾ ਵਾ ਕਰਮਾਂ ਵਾਲੀ ਨੇ, ਠੀਕ ਹੈ ਨਾ ਜੀ ਗੱਲ।
ਹਾਂ ਹੂੰ
ਤੇ ਬਾਕੀ ਚਲੋ ਕਹੇ ਹੋਏ ਕੋਈ ਦੂਜੇ ਵੀ ਹੋ ਸਕਦੀ ਆ, ਕੋਈ ਪਤਾ ਨਹੀਂ, ਆਪਾਂ ਤਾਂ ਪਹਿਲੇ ਸੂਏ ਕਰਕੇ ਆਪਾਂ ਲਈ ਆ।
ਹਾਂ ਹਾਂ
ਬਾਕੀ ਥਣ ਥੂਣ ਬੜਾ ਵੇਖੋ ਕਿੱਡਾ ਵਧੀਆ ਤਿਆਰ ਹੋਣ ਦਿਆ ਕਰਮਾਂ ਵਾਲੀ।
ਹਾਂ
ਥਣ ਵੀ ਪੂਰਾ ਮੰਨ ਲਓ ਚਵਾਈ ਇਹਦੀ ਇੱਕ ਨੰਬਰ ਦੀ ਬੰਬ ਜਿਹਨੂੰ ਚਵਾਈ ਜਾਂਦੇ ਆ ਨਾ, ਉਹ ਚਵਾਈ ਨਿਕਲਣੀ ਸੰਧੂ ਸਾਹਿਬ।
ਹਾਂ, ਤੇ ਬੰਬੇ ਪਾਸ ਚੋਂ ਆਈ ਹੈ, ਬੰਬੇ ਪਾਸ।
ਹਾਂਜੀ ਹਾਂ, ਬੰਬੇ ਪਾਸ ਚਵਾਈ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਤਾਂ ਦੋਸਤੋ ਬਦਾਮੀ ਤੇ ਰੈੱਡ ਕਲਰ ਦਾ ਕੰਬੀਨੇਸ਼ਨ ਆ, ਠੀਕ ਹੈ।
ਹਾਂ
ਬਾਕੀ ਥਣ ਦੇ ਵਾ ਬਹੁਤ ਜ਼ਿਆਦਾ ਖੂਬਸੂਰਤ, ਤੇ ਲੇਵਾ ਜਿਵੇਂ ਜਿਵੇਂ ਭਰੂਗੀ ਉਵੇਂ ਮੈਨੂੰ ਤਾਂ ਵਿਰਲਾ ਵੁਰਲਾ ਉਵੇਂ ਨਿਕਲ ਕੇ ਸਾਹਮਣੇ ਆਉਣੀ।
ਹਾਂ ਹਾਂਜੀ ਹਾਂਜੀ ਉਵੇਂ ਨਿਕਲ ਆਉਣੀਆਂ ਜੀ। ਵੇਖੋ ਪਤਾ ਗੱਲ ਕੀ ਆ, ਚਲੋ ਕਈ ਡੰਗਰ ਕੈਮਰੇ ਕੋਲੋਂ ਡਰਦਾ ਵਾ।
ਹਾਂ
ਵੇਖੋ ਥਣ ਥੁਣ ਐ ਪੂਰਾ ਮੁੱਠੀ ਵਾਲਾ ਚਵਾ ਐ, ਵੇਖੋ ਕਿੱਡਾ ਵਧੀਆ ਵਾ।
ਹੂੰ
ਵੇਖਣ ਨੂੰ ਲੱਗਦਾ ਮਗਰਲੇ ਜਿਵੇਂ ਦੌੜਦੇ, ਜਿਵੇਂ ਤੁਹਾਨੂੰ ਪਤਾ ਮਗਰਲੀਆਂ ਜਿਹੜੀਆਂ ਵੰਡਾਂ ਵੁੰਡਾਂ ਆਈਆਂ, ਇਹਨੇ ਵੱਟ ਵੁੱਟ ਕੱਢਣੇ ਆ, ਐ ਸਾਈਡ ਇਹਨੇ ਹੋ ਜਾਣੇ ਘਰ ਆਉਂਦੇ ਆ।
ਖੁੱਲ ਜਾਣੇ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂ
ਆਹ ਦੇਖ ਲਓ ਦੋਸਤੋ, ਬੈੜ ਇਹ ਵੀ ਚੰਗੀ ਆ, ਠੀਕ ਆ ਜੀ।
ਹਾਂ
ਸੂਆ ਕੋਈ ਭਰਾ ਪਹਿਲਾ ਚਾਹੇ ਦੂਜਾ ਮੰਨ ਲੇ, ਤੇ ਦਿਨ ਲੈ ਜੂ ਅਜੇ ਕਿੰਨੇ ਕੁ ਹਫਤਾ, ਅੱਠ ਦਿਨ ਲੈ ਜੂ।
ਹਾਂ ਇੰਨੇ ਕੁ ਵੀਰ ਜੀ ਖੜੂਗੀ, ਹੁਣ ਆ ਗਈ ਕਰਮਾਂ ਵਾਲੀ, ਕੋਈ ਹੋਇਆ ਵੀ ਪੰਜ ਚਾਰ ਦਿਨ ਹੀ ਖੜ ਸਕਦੀ ਆ।
ਠੀਕ ਹੈ। ਹਾਂ, ਵੀ ਨੇੜੇ ਜਾ ਕੇ ਬਣ ਜਾਣਾ ਇਹਨੇ ਉਹਨੇ।
ਹਾਂਜੀ ਹਾਂਜੀ ਐ ਸੁੰਦੀਆਂ ਸੁੰਦੀਆਂ ਕਰਮਾਂ ਵਾਲੀਆਂ ਬਣ ਜਾਂਦੀਆਂ, ਜੋਸ਼ ਭਰ ਆਉਂਦੀਆਂ ਬਹਾਨੇ ਚ ਥਣਾਂ ਚ।
ਹਾਂ ਲਓ ਜੀ,
ਹਾਂਜੀ
ਤੋ ਥਣ ਦੇ ਦੀ ਪੂਰੀ ਖਬਰਦਾਰ ਆ ਦੋਸਤੋ, ਲੇਵਾ ਲੂਆ ਚੰਗਾ ਸੋਹਣਾ ਬਣਾਊਗੀ।
ਹਾਂਜੀ ਹਾਂਜੀ ਹਾਂ
ਤੇ ਬਾਕੀ ਤੁਸੀਂ ਵੇਖ ਹੀ ਲਿਆ ਥਣ ਭਾਂਡਾ।
ਆਹੋ
ਆਹ ਦੇਖੋ, ਆਹ ਦੇਖੋ, ਠੀਕ ਹੈ।
ਬਹੁਤ ਜੰਮੀ ਪਲੀ ਵਹਿੜ ਆ ਵੀਰ ਜੀ ਕਰਮਾਂ ਵਾਲੀ, ਦੁੱਧ ਵੀ ਸੋਹਣਾ ਭਾਊ ਜੇ ਕੋਈ ਸੇਵਾ ਕਰ ਲੂ ਤੇ।
ਹੂੰ ਤੇ ਅੱਛਾ, ਇਹ ਇਹਦਾ ਮੁੱਲ ਕੀ ਝੰਡੇ ਕਰਾਂਗੇ ਵੀਰ?
ਇਹ ਵੀਰ ਜੀ ਮੁੱਲ ਭਾਵੇਂ ਦਾ ਪੈਂਤੀ ਕਰ ਲਈਏ, ਭਾਵੇਂ ਛੱਤੀ ਕਰ ਲਈਏ, ਇਹ ਵੀਰ ਜੀ ਆਪਾਂ ਤੀਹ ਹਜ਼ਾਰ ਦੀ ਵਹਿੜ ਦੇ ਦਾਂਗੇ।
ਹਾਂ, ਤੀਹ ਹਜ਼ਾਰ ਦੀ।
ਹਾਂਜੀ ਤੀਹ ਹਜ਼ਾਰ ਦੀ ਦੇ ਦਾਂਗੇ। ਵਹਿੜ ਚੰਗੀ ਜੇ, ਬਾਕੀ ਇਹ ਗੱਲ ਸੋਹਣਾ ਮੰਨ ਲਓ ਇਹ ਗੱਲ ਹੈਗੀ ਵੀ ਕਰਮਾਂ ਵਾਲੀ, ਚਲੋ ਵੀ
ਠੀਕ ਹੈ ਜੀ। ਠੀਕ, ਕਸਰਾਂ ਕੁਸਰਾਂ ਕੱਢ ਕੇ ਕੀ ਬਣੂਗਾ ਕੰਮ?
ਕਸਰਾਂ ਕੱਢ ਕੇ ਕੋਈ ਨਹੀਂ ਵੀਰ ਜੀ ਕਰ ਦਾਂਗੇ ਹਜ਼ਾਰ ਖੰਡ ਦਾ ਮਾਨ ਤਾਨ।
ਅੱਛਾ।
ਹਾਂ ਬਾਕੀ ਵਹਿੜ ਦੇ ਪੈਂਤੀ ਚ ਛੱਤੀ ਹਜ਼ਾਰ ਦੀ ਵੱਛੀ ਹੈਗੀ ਆ, ਜਿਹੜੇ ਹਿਸਾਬ ਨਾਲ ਨੇ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀਆਂ, ਚਲੋ ਮੈਂ ਤਾਂ ਨਹੀਂ, ਬਾਕੀ ਇਹਨਾਂ ਦੇ ਦੁੱਧ ਹੀ ਬੜੇ ਵਧੀਆ ਹੁੰਦੇ ਆ, ਜਿੰਨੇ ਮੰਨ ਲਓ ਸ਼ੌਂਕੀ ਬੰਦੇ ਨੇ ਖੜਨੀ ਆ।
ਹਾਂ ਹੂੰ ਹੂੰ
ਅੱਗੇ ਇਹਦੇ ਨਾਲ ਦੀ ਵੱਛੀ ਆਪਣੇ ਕੋਲ ਮੋਗੇ ਦੇ ਬੰਦੇ ਉਹ ਲੈ ਕੇ ਗਏ ਆ, ਮੰਨ ਲਓ ਉਹਦੇ ਸਿੰਗ ਵੀ ਥੋੜੇ ਜਿਹੇ ਵੱਡੇ ਸੀ, ਪਰ ਇਹ ਆ ਵੀ ਇਹਦੇ ਵਾਂਗੂ ਉਹ ਵੀ ਬੜੀ ਚਮਕ ਦਮਕ ਵਾਲੀ ਸੀ, ਤੇ ਉਹ ਆਂਦੇ ਅਸੀਂ ਇਹਦੀ ਲੱਭਦੇ ਰਹੇ, ਸਾਨੂੰ ਕਿਤੇ ਦਵਾ ਦਾ ਮਿਲੀ ਨਹੀਂ।
ਆ ਵੀ ਡਿਮਾਂਡ ਹਰ ਕੋਈ ਵੀਰ ਕਰਦਾ, ਕਿਸੇ ਨੂੰ ਕਿਸੇ ਤਰ੍ਹਾਂ ਦਾ ਪਸ਼ੂ ਚਾਹੀਦਾ।
ਹਾਂਜੀ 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 ਬਸ ਹਾਂਜੀ ਹਾਂ
ਵੈੜ ਚੰਗੀ ਹੈ ਦੋਸਤੋ, ਤੇ ਹਜ਼ਾਰ ਹੋਰ ਮਾਨਤਾਨ ਵਿੱਚੋਂ ਤੀਹ ਤੇ ਹੋ ਜਾਊਗਾ, ਉਨੱਤੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂ
ਬਾਕੀ ਜੰਮੀ ਪਲੀ ਆ, ਪਲੀ ਗੁਲੀ ਚੰਗੀ ਆ, ਸਭੀ ਸੁਭੀ ਚੰਗੀ ਆ, ਠੀਕ ਆ।
ਹਾਂ
ਤੇ ਬਾਕੀ ਥਣ ਲੇਵਾ ਤੁਸੀਂ ਦੇਖ ਹੀ ਲਿਆ, ਤੇ ਦੁੱਧ ਚੰਗਾ ਚਵਾਈ ਚੱਲੂ, ਕਰਮ ਵਾਲੀ ਨੇ ਬਿਲਕੁਲ ਟੱਕਰ ਦੇਣੀ ਮੱਝਾਂ ਨੂੰ, ਠੀਕ ਆ।
ਹਾਂ ਹਾਂਜੀ ਹਾਂਜੀ ਹੂੰ
ਤੇ ਇਹ ਦੋਸਤੋ ਜਿਹੜੀਆਂ ਦੋ ਵਹਿੜਾਂ ਸੀ ਜਿਹੜੀਆਂ ਆਪਾਂ ਤੁਹਾਨੂੰ ਆਪਾਂ ਤੀਜੇ ਤੇ ਚੌਥੇ ਨੰਬਰ ਤੇ ਦਿਖਾ ਦਿੱਤੀਆਂ ਨੇ, ਤੇ ਦੋ ਹੀ ਮੱਝਾਂ ਨੇ, ਇੱਕ ਤੋਕੜ ਇੱਕ ਸੱਜਰ ਟੇਢੇ ਕੱਟ ਵਾਲੀ, ਠੀਕ ਆ ਜੀ।
ਹਾਂ ਹਾਂ ਹਾਂ
ਸੋ ਕਾਫੀ ਵੀਰਾਂ ਦੀ ਡਿਮਾਂਡ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਉਹ ਤੁਸੀਂ ਆਪਦੀ ਘਰੇ ਆਣ ਕੇ ਨਿਗਾਹ ਚੋਂ ਕੱਢ ਲਿਓ, ਤਸੱਲੀ ਕਰ ਲਿਓ, ਠੀਕ ਹੈ ਜੀ।
ਹਾਂ
ਮੱਝ ਚੰਗੀ ਆ ਤੇ ਦੁੱਧ ਚੰਗਾ ਚਵਾ ਦਊਗੀ, ਠੀਕ ਹੈ ਜੀ।
ਹਾਂ
ਜਿੰਨਾ ਲੇਵਾ ਅੱਗੇ ਉਹਨਾਂ ਹੀ ਪਿੱਛੇ ਕਰਮਾਂ ਵਾਲੀ ਬਣਾ ਕੇ ਤਿਆਰ ਕਰੀ ਖੜੀ ਆ। ਤੇ ਹਜੇ ਵੀ ਦਿਨ ਤਕਰੀਬਨ ਖੁੱਲੇ ਡੁੱਲੇ ਪੰਜ ਲੈ ਜੇ, ਛੇ ਲੈ ਜੇ, ਲੈ ਜੂਗੀ ਦਿਨ ਜੀ।
ਹਾਂ ਹਾਂ
ਅੱਛਾ ਵੀਰ ਝੰਡੇ, ਅੱਜ ਇਹ ਨਗ ਸੀ ਆਪਣੇ ਕੋਲ, ਤੇ ਕਰੀਏ ਸਾਂਝੇ ਨੰਬਰ ਆਪਣੇ।
ਹਾਂਜੀ ਹਾਂਜੀ, ਇਹ ਚਾਰ ਨਗ ਹੀ ਵੀਰ ਜੀ ਅੱਜ। ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਪਿੰਡ ਕੈਰੋਂ ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਹੂੰ
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਠੀਕ ਆ ਜੀ,
ਹਾਂਜੀ, ਕਈ ਵਾਰੀ ਤੁਹਾਨੂੰ ਪਤਾ ਨੰਬਰ ਸੌ ਕਈ ਡਾਊਨ ਬੰਦ ਹੋ ਜੇ ਤੇ ਮੁੜ ਕੇ ਫਿਰ ਖਰਾਬ ਜੀ ਹੋਏ ਨਾਲ ਫਿਰ ਦੂਜਾ ਨੰਬਰ ਵੀ ਦੇ ਦਈਦਾ ਵਾ।
ਸਹੀ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆਹ ਗੱਲ ਆ। ਹਾਂ।
ਲਓ ਵੀ ਦੋਸਤੋ, ਦੋਵੇਂ ਨੰਬਰ ਆਪਾਂ ਲਾ ਦਿੱਤੇ ਆ ਸਕਰੀਨ ਦੇ ਉੱਪਰ ਵੀਰ ਝੰਡੇ ਤੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ ਜੀ, ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।